ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੇ ਇੱਕ ਨਵੀਂ ਨਵੀਂ ਵੀਡੀਓ ਦੇ ਵਿੱਚ। ਤੇ ਇੱਥੇ ਲੱਗੀ ਹੋਈ ਹੈ ਜੀ ਆਪਣੀ ਨਵੀਂ।
ਹੈਲੋ।
ਮੈਗੀ ਖਾਣ ਲੱਗੀ ਹੋਈ ਆ ਇਹ। ਤੇ ਅੱਜ ਸੰਡੇ, ਆਪਾਂ ਲੱਗੇ ਹੋਏ ਸੀਗੇ ਕੰਮ ਕਾਰ ਕਰਨ।
ਮੰਮਾ, ਪਾਣੀ ਲਿਆ ਦੇ।
ਸਿਆਲਾਂ ਦੇ ਦਿਨ ਨੇ, ਕੰਮ ਆ ਜਿਹੜੇ ਆਪਣੇ ਲੇਟ ਹੋ ਜਾਂਦੇ ਨੇ। ਤੇ ਹਵਾ ਬਹੁਤ ਚੱਲਦੀ ਪਈ ਆ। ਸਾਡੇ ਤਾਂ ਨਾ ਵਿਹੜੇ 'ਚ ਹਵਾ ਬਹੁਤ ਲੱਗਦੀ ਆ। ਨਵੀ ਦੇ ਪਾਪਾ ਗਏ ਨੇ ਪੱਠੇ ਵੱਢਣ, ਚੱਕਣ ਗਏ ਨੇ, ਵੱਢ ਵੱਢੇ ਪਏ ਹੁੰਦੇ ਨੇ, ਚੱਕਣ ਗਏ ਨੇ। ਤੇ ਆਪਾਂ ਲੱਗੇ ਹਟੇ ਸੀਗੇ ਹੁਣ, ਯਾਨੀ ਕਿ ਉਹ ਹੋ ਗਿਆ ਕਾਫੀ ਟਾਈਮ। ਡੰਗਰ ਨਹਿਲਾ ਕੇ ਹਟੀ ਸੀਗੀ, ਬੈੜੀਆਂ ਨਲਾਉਣ ਵਾਲੀਆਂ ਸੀਗੀਆਂ, ਤੇ ਮੈਂ ਕਿਹਾ ਚਲੋ ਆਪਾਂ ਨਲਾ ਦਈਏ ਹੈ ਨਾ ਉਹਨਾਂ ਨੂੰ। ਦੇਖਦੇ ਹਾਂ ਹੁਣ। ਉਹਨਾਂ ਨੂੰ ਛਾਂ ਹੁੰਦੀ ਆ ਥੋੜ੍ਹਾ ਕੁ ਟਾਈਮ ਨਲਾਈਆਂ ਹੋਈਆਂ ਨੂੰ, ਫਿਰ ਨਾ ਹਵਾ ਲੱਗੀ ਜਾਂਦੀ। ਅੱਜ ਤਾਂ ਹਵਾ ਚੱਲਦੀ ਵੀ ਬਹੁਤ ਆ। ਦੇਖਦੇ ਹਾਂ ਜਾ ਕੇ। ਗੁੜ ਚਾਰਿਆ ਸੀ ਮੈਂ ਵੱਛੀ ਨੂੰ, ਹੁਣ ਰਿੰਗੀ ਹੋ ਜਾਂਦੀ, ਇਹਨੂੰ ਐ ਵੀ ਮੈਨੂੰ ਹੋਰ ਦਵੇ। ਤੇ ਲਓ ਜੀ, ਹਾਂ ਨਹੀਂ, ਇਹ ਹੁਣ ਗੁੜ ਹੋਰ ਭਾਲਦੀ ਆ। ਨਾ ਛਾਂ ਜਿਹੀ ਰਹਿੰਦੀ ਆ, ਉਹਦੇ ਹੁਣ ਆਉਣ ਲੱਗੀ ਆ ਧੁੱਪਾਂ। ਤੇ ਉਹ ਆਪਣੀ ਰਾਣੀ ਆ ਜਿਹੜੀ ਕਰਮਾਂ ਵਾਲੀ, ਇਹ ਹੈ ਸੂਣੇ ਵਾਲੀ। ਦੇਖੋ ਹੁਣ ਕਿੰਨੇ ਦਿਨ ਅੱਜ ਸੂੰਦੀ ਆ, ਕੱਲ੍ਹ ਸੂੰਦੀ ਆ, ਕਿੰਨੇ ਕੁ ਦਿਨ ਲੈਂਦੀ ਆ। ਤੇ ਕੱਲ੍ਹ ਦੀ ਹੈਗੀ ਸਵੇਰ ਦੀ, ਅੱਜ ਥੋੜ੍ਹੀ ਜਿਹੀ ਔਖੀ ਜਿਹੀ ਹੋਈ ਆ ਇਹ। ਬਾਕੀ ਦੇਖਦੇ ਆ ਹੁਣ। ਆਰਾਮ ਨਾਲ ਖੜੀਆਂ ਨੇ ਨਹਾ ਕੇ। ਚਲੋ ਗਰਮੀਆਂ ਦੇ ਵਿੱਚ ਤਾਂ ਰੋਜ਼ ਨਲਾਏ ਜਾਂਦੇ ਨੇ ਡੰਗਰ, ਤੇ ਸਿਆਲਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ। ਸਿਆਲਾਂ 'ਚ ਆਪਾਂ ਯਾਨੀ ਕਿ ਦਸ ਪੰਦਰਾਂ ਦਿਨਾਂ ਬਾਅਦ ਨਲਾਉਂਦੇ ਹੁੰਦੇ ਹਾਂ, ਬਾਹਲੀ ਜਲਦੀ ਨਹੀਂ ਨਲਾਉਂਦੇ ਹੈਗੇ। ਜਦੋਂ ਹੁਣ ਧੁੱਪਾਂ ਨਿਕਲਣੋਂ ਬੰਦ ਹੋ ਜਾਂਦੀਆਂ ਸਵਾ ਦੇ ਦਿਨਾਂ ਦੇ ਵਿੱਚ, ਫਿਰ ਤਾਂ ਮਤਲਬ ਕਿ ਕੱਢ ਦਿੰਦੇ ਹਾਂ ਦਿਨ ਥੋੜ੍ਹੇ ਜਿਹੇ ਵੱਧ, ਕਿਉਂਕਿ ਉਦੋਂ ਠੰਡ ਥੋੜ੍ਹੀ ਜਿਹੀ ਵੱਧ ਹੁੰਦੀ ਆ। ਹੁਣ ਤਾਂ ਚਲੋ ਧੁੱਪਾਂ ਲੱਗ ਜਾਂਦੀ ਆ ਦਿਨੇ ਦਿਨੇ, ਥੋੜ੍ਹਾ ਜਿਹਾ ਫਰਕ ਪੈਂਦਾ ਮੌਸਮ ਦਾ। ਜੇ ਹਵਾ ਨਾ ਚੱਲੇ ਫਿਰ ਤਾਂ ਮਤਲਬ ਕਿ ਤਸੀਹਾ ਜਿਹਾ ਜ਼ਿਆਦਾ ਲੱਗਦਾ ਵਾ। ਬਸ ਇਹਨੇ ਹੁਣ ਐਂ ਕਰੀ ਜਾਣਾ, ਕਦੇ ਬਹਿ ਗਈ, ਕਦੇ ਉੱਠ ਗਈ, ਰਾਤ ਦੀਆਂ ਐਂ ਕਰੀ ਜਾਂਦੀ ਆ। ਹੁਣੀ ਬੈਠੀ ਸੀ, ਦੋ ਕੁ ਸਕਿੰਟ ਹੋਏ ਨੇ ਇਹਨੂੰ ਬੈਠੀ ਨੂੰ, ਜਦੀ ਫੇਰ ਉੱਠ ਖੜੀ। ਬਸ ਗੋਹਾ ਕੀਤਾ ਹੁਣ ਇਹਨੇ। ਤੇ ਦੇਖੋ ਬਾਕੀ ਜੁੜੇ ਰਹੋ ਜੀ ਵੀਡੀਓ ਦੇ ਨਾਲ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਆ ਕਰੋ ਕਿ ਕੌਣ ਕਿੱਥੇ ਕਿੱਥੋਂ ਤੇ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ ਤੁਹਾਨੂੰ। ਆਹ ਦੇਖੋ, ਪਾਣੀ ਲੈਣ ਮੇਰੇ ਕੋਲ ਮਗਰ ਤਾਂ ਆਈ ਆ, ਪਰ ਰਸੋਈ ਦੇ ਕੋਲ ਬੈਠੀ ਸੀ, ਪਾਣੀ ਨਹੀਂ ਲੈ ਕੇ ਪੀ ਸਕੀ, ਹੈ ਨਾ।
ਲਿਆ ਦੇ।
ਹਾਂ, ਬੱਚੇ ਆ ਸਾਡੇ।
ਆਏ ਹਾਂ, ਜਾ।
ਹੈਂ?
ਜਾ।
ਕੀ ਕਰਨਾ?
ਪਾਣੀ ਪੀਣਾ।
ਪਾਣੀ ਪੀਣਾ ਮੇਰੇ ਤੋਂ ਹੀ ਲੈ ਕੇ ਪੀਣਾ? ਹੂੰ ਨਾ ਵੀ ਆਪਣੀ ਬੈੜੀ ਕੀ ਦੋ, ਬੱਚਾ ਕਿ ਬੱਚੀ?
ਮੰਮਾ।
ਹੈ, ਉਹ ਤਾਂ ਬਹੁਤ ਦੂਰ ਆ। ਇਹਦੇ ਆਇਆ ਵੀ ਮੈਨੂੰ ਹਾਂ ਖਾਣ ਨੂੰ ਹੋਰ ਦੇ ਦੋ, ਪਤਾ ਨਹੀਂ ਕੀ ਆ ਵੀ ਕੀ ਨਹੀਂ। ਹੁਣ ਨਹੀਂ ਮਿਲਣਾ ਹੈਗਾ ਕੁਛ ਵੀ। ਮੈਂ ਹੁਣ ਜਿੰਨਾ ਚਿਰ ਮੈਂ ਕੋਲ ਖੜੀ ਆ ਚੁੱਪ ਆ, ਜਦੋਂ ਚਲੇ ਗਏ ਅਸੀਂ ਅੰਦਰ ਬਾਹਰ ਅੰਦਰ ਨੂੰ, ਫਿਰ ਇਹਨੇ ਫੇਰ ਲੱਗ ਜਾਣਾ ਟੈਂ ਟੈਂ ਕਰਨ, ਹਨਾ, ਪੈ ਬੈ ਕਰਨ। ਉਹ ਸੋਮੇ।
ਸੁਮੀ ਨਹੀਂ, ਸੋਮ ਸਿੰਬਾ।
ਸਿੰਬਾ, ਮੈਂ ਕਿਹਾ ਕਿਤੇ ਸੋਮੇ ਆ। ਸਿੰਬਾ, ਸਿੰਬੇ ਓਏ,
ਸਿੰਬੇ।
ਆ ਸਿੰਬੇ ਦੇ ਦੇ।
ਸੋਮਵਾਰ ਨੂੰ ਸੀ।
ਆ ਨਾ ਨਾ ਉਹਦਾ ਕੰਬਲ ਖਿੱਚੀ ਜਾਂਦੀ ਆ। ਦੱਸ ਭਲਾ, ਮੈਂ ਤੇ ਕੰਬਲ ਦੇ ਤਾਂ ਗੁੜ ਚਾਰਿਆ। ਮੈਂ ਚੱਲ ਨਲਾਈ ਹੋਈ ਆ ਹਨਾ, ਮੈਂ ਫਿਰ ਨਲਾਣੀ ਹੋਣੀ ਛੇਤੀ ਜੇ ਸੂਪੀ ਇਹ।
ਕੱਲੇ ਇਹੀ ਨਾ ਲਾਈ ਆ।
ਨਾ ਨਲਾ ਸਾਰੀਆਂ ਨਹੀਂ ਤੈਨੂੰ ਦੇਖਦੀ ਨਿੱਖ ਰਹੀਆਂ, ਗੋਹਾ ਤਾਂ ਕਿਵੇਂ ਲੱਗਿਆ ਪਿਆ ਹੁੰਦਾ। ਆਹ ਬਾਹਲੀ ਲਿਬੜਦੀ ਆ ਚਿੱਟੀ, ਸਭ ਤੋਂ ਵੱਧ ਟਾਈਮ ਉਹਨੂੰ ਲੱਗਦਾ ਆ। ਕੱਟੀ ਤੇ ਆਹ ਜਿੱਤੇ ਕੰਬਲ ਦਿੱਤਾ ਇਹ ਬੈੜੀ, ਇਹ ਆ ਵੀ ਹਲੇ ਘੱਟ ਲਿਬੜਦੀ ਆ। ਆਹ ਕੱਟੀ ਤੇ ਉਹ ਬੈੜੀ ਤਾਂ ਜੰਮੇ ਨਹੀਂ ਲਿਬੜਦੀਆਂ ਹੈਗੀਆਂ, ਕੀ ਕਹਿਣਾ ਨਾ ਦੇ ਬਰਾਬਰ ਹੀ ਹੁੰਦੀਆਂ ਨੇ ਇਹ ਤਾਂ। ਆ ਵੀ ਐ ਤੇ ਕਿਤੇ ਘੱਟ ਲਿਬੜੀ ਹੋਈ ਸੀ।
ਸਿੰਬਾ। ਮੰਮਾ ਕੇ ਦੇ ਦੇ ਪਾਣੀ।
ਹੂੰ ਹਾਂ ਨਵੂ ਦੇਖ ਆ ਆ ਜਿਹੜੀ ਕਾਲੀ ਬੈੜੀ ਆ, ਜਿਹੜੀ ਆ ਬੱਚੀ ਆ, ਇਹਦੀ ਕੁੜੀ ਆ।
ਹਾਂ। ਹਾਂ।
ਉਹ ਬੈੜੀ ਜਿਹੜੀ ਉਹ ਵੀ ਇਹਦੀ ਕੁੜੀ ਆ। ਹਲੇ ਇਹਨੇ ਇੱਕ ਬੱਚਾ ਦਿੱਤਾ ਸੀ, ਉਹ ਹੋ ਗਿਆ ਸੀਗਾ, ਤੇ ਇੱਕ ਇਹਦੀ ਬੈੜੀ ਹੋਰ ਸੀ, ਉਹਦੇ ਨਾਲ ਦੀ ਸੀਗੀ, ਜਿਹੜੀ ਉਹ ਚਿੱਟੀ ਖੜੀ ਹੈ ਨਾ, ਚਿੱਟੀ ਦੇ ਨਾਲ ਦੀ ਸੀਗੀ।
ਹਾਂ। ਹਾਂ।
ਤੇ ਦੇਖ
ਮੰਮਾ ਪਾਣੀ ਦੇ ਦੇ।
ਗਾਹਾਂ ਉਹਨੇ ਵੀ ਬੱਚਾ ਦਿੱਤਾ ਸੀ, ਇਹ ਨਾਨੀ ਵੀ ਬਣ ਗਈ, ਇਹ ਨਾਨੀ ਵੀ ਬਣ ਗਈ ਸੀਗੀ। ਉਹਨੇ ਵੀ ਗਾਹਾਂ ਬੱਚਾ ਦਿੱਤਾ ਸੀਗਾ ਪਹਿਲੇ ਸੂਏ ਦਾ, ਹੁਣ ਇਹਦਾ ਦੂਜਾ ਸੂਆ ਆ, ਉਹ ਚਿੱਟੀ ਦਾ, ਚਿੱਟੇ ਮੂੰਹ ਵਾਲੀ ਦਾ। ਆਉਣੀ ਆ। ਚਲੋ ਜੀ, ਜੁੜੇ ਰਹੋ ਸਾਡੇ ਬਲੌਗ ਦੇ ਨਾਲ ਤੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ।
ਨਹੀਂ ਪਤਾ ਚੱਲਿਆ।
ਕਾ ਜਾਂਦੇ ਗੇੜੇ ਕੱਢਦੇ ਆ।
ਆਪੇ।
ਚੱਲ ਬੱਚਾ ਬੱਚਾ ਹੀ ਲੱਗਦਾ।
ਲਓ ਜੀ, ਆਪਣੀ ਬੈੜੀ ਹੈ ਜਿਹੜੀ ਸੂ ਪਈ ਸੀਗੀ, ਤੇ ਪਹਿਲਾਂ ਤੁਹਾਨੂੰ ਪਤਾ ਲੱਗਿਆ ਬੱਛਾ ਦਿੱਤਾ ਇਹਨੇ। ਤੇ ਆਪਾਂ ਲੱਗੇ ਸੀ ਇੱਥੇ ਇਹਨੂੰ ਗੁੜ ਚਾਰਨ, ਕਿਉਂਕਿ ਡੰਗਰ ਜਦੋਂ ਆਪਣੇ ਸੂ ਪੈਂਦਾ ਨਾ, ਗੁੜ ਚਾਰ ਦਿੰਦੇ ਹੁੰਦੇ ਆ, ਚੰਗਾ ਹੁੰਦਾ ਵਾ। ਤੇ ਗੁੜ ਚਲੋ ਇੱਕ ਗਰਮੈਸ਼ 'ਚ ਵੀ ਹੁੰਦਾ ਵਾ, ਤਾਂ ਕਰਕੇ ਗੁੜ ਚਾਰ ਦਿੰਦੇ ਹੁੰਦੇ ਆ ਆਪਾਂ। ਤੇ ਜੀ ਗੁੜ ਚਾਰਨ ਤੋਂ ਬਾਅਦ ਵਿੱਚ ਆਪਾਂ ਨੇ ਜਿਹੜਾ ਸੀਗਾ ਥੋੜ੍ਹਾ ਜਿਹਾ ਚਿਰ ਇਹਨੂੰ ਛੱਡਤਾ ਸੀ ਇੱਦਾਂ ਹੀ, ਤੇ ਬੱਛਾ ਇਹਦੇ ਮੂਹਰੇ ਰਹਿਣ ਤਾ ਸੀਗਾ। ਤੇ ਉਸ ਤੋਂ ਬਾਅਦ ਵਿੱਚ ਇਹਨੂੰ ਆਪਾਂ ਕਾੜਾ ਚਾਰਿਆ ਤੇ ਧਾਰ ਚੋਈ ਸੀਗੀ, ਤੇ ਸਾਰਾ ਕੁਛ ਜਿਹੜਾ ਸੀਗਾ ਵਧੀਆ ਹੋ ਗਿਆ ਸੀ ਐਨ। ਤੇ ਸਵੇਰ ਦੇ ਦੇਖਦੇ ਪਏ ਸੀਗੇ, ਪਰ ਸੂ ਇਹ ਆਪੇ ਪਈ। ਦੋ ਤਿੰਨ ਵਾਰੀ ਬੈਠ ਕੇ ਉੱਠ ਖੜੀ, ਤੇ ਫਿਰ ਬਾਅਦ ਵਿੱਚ ਆਪੇ ਸੂ ਪਈ, ਤੇ ਜਦੋਂ ਦੇਖਿਆ ਤੇ ਸੂਈ ਹੋਈ ਸੀਗੀ। ਤੇ ਇੱਥੇ ਆਪਾਂ ਜੀ ਵਿੱਚ ਲਾਵਾਂਗੇ ਦੂਏ ਦਿਨ ਦੀ ਵੀਡੀਓ ਵਿੱਚ ਕਲਿੱਪ। ਤੇ ਇੱਥੇ ਦੂਆ ਦਿਨ, ਤੇ ਇੱਥੇ ਕਾੜਾ ਪੀਣ ਲੱਗੀ ਹੋਈ ਆ, ਤੇ ਬੱਛਾ ਇਹਦੇ ਕੋਲ ਬੰਨਿਆ ਹੋਇਆ ਆਪਾਂ ਨੇ। ਤੇ ਸਾਡੀ ਵੀਡੀਓ ਜੀ ਪੂਰੀ ਜ਼ਰੂਰ ਦੇਖਿਆ ਕਰੋ ਤੇ ਦੇਖ ਕੇ ਦੱਸਿਆ ਕਰੋ ਵੀ ਕਿੱਦਾਂ ਦੀ ਲੱਗੀ। ਤੇ ਸਾਡੇ ਚੈਨਲ ਦੀ ਹੈ ਪਹਿਲੀ ਵੀਡੀਓ। ਧੰਨਵਾਦ ਜੀ, ਅੱਗੇ ਮਿਲਾਂਗੇ ਇੱਕ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।